ਸਭ ਤੋਂ ਪਹਿਲਾਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਜਨਮ ਦਿਹਾੜਾ ਜਿਹੜਾ ਵਾ, ਸੰਗਤਾਂ ਬੜੇ ਹੀ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਨਾਲ ਜਿਹੜੀਆਂ ਮਨਾਉਂਦੀਆਂ ਨੇ। ਮੈਂ ਜਿੱਥੇ ਵਾਰਡ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ ਵਿਦੇਸ਼ ਵਸਦੇ ਆਪਣੇ ਸੱਜਣਾ ਮਿੱਤਰਾਂ ਨੂੰ ਬਹੁਤ ਬਹੁਤ ਜਨਮ ਦਿਹਾੜੇ ਦੀਆਂ ਵਧਾਈ ਦਿੰਦਾ, ਉੱਥੇ ਹੀ ਨਾਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਲੋਕਾਂ ਨੂੰ ਬਾਬਾ ਜੀ ਦੀ ਸ਼ਰਧਾ ਭਾਵਨਾ ਦੇਖੋ, ਪਿਛਲੇ ਦੋ ਤਿੰਨ ਸਾਲ ਤੋਂ ਲੋਕਾਂ ਨੂੰ ਪਤਾ ਲੱਗੀ ਆ, ਕਿਉਂਕਿ ਸਾਡੇ ਲੋਕ ਜਿਹੜੇ ਨੇ ਡੇਰਾਵਾਦ ਨਾਲ ਜੁੜੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਜਿਹੜਾ ਸਰੀਰਕ ਸ਼ੋਸ਼ਣ ਚਾਹੇ ਹੋਰ ਇਹੋ ਜਿਹੀਆਂ ਊਣਤਾਈਆਂ ਬਹੁਤ ਆਉਣੀਆਂ ਨੇ। ਬਾਬਾ ਜੀ ਦੇ ਦਰ 'ਤੇ ਜਿਹੜੀ ਸੰਗਤ ਵੀ ਗਈ ਆ, ਖੁਸ਼ੀਆਂ ਭਰੇ ਭੰਡਾਰਿਆਂ ਨਾਲ ਉੱਥੋਂ ਆਈ ਆ। ਹਰ ਘਰ 'ਚ ਖੁਸ਼ੀਆਂ ਖੇੜੇ ਬਖਸ਼ੇ ਨੇ ਬਾਬਾ ਜੀ ਨੇ। ਅੱਜ ਕਲਯੁੱਗ ਹੋਣ ਦੇ ਵਿੱਚ ਜਿੱਥੇ ਸ਼ਹੀਦੀ ਪਹਿਰਾ ਵਾ, ਉੱਥੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਜਨਮ ਦਿਹਾੜੇ ਆਪਾਂ ਇਸੇ ਤਰ੍ਹਾਂ ਖੁਸ਼ੀਆਂ ਖੇੜਿਆਂ ਨਾਲ ਮਨਾਇਆ ਕਰੀਏ ਔਰ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ ਜੀ। ਆਪਾਂ ਸਾਰੇ ਜਣੇ ਡੇਰੇਵਾਦ ਤੋਂ ਉੱਪਰ ਉੱਠੀਏ। ਨੌਜਵਾਨ ਪੀੜ੍ਹੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਮੈਂ ਵਾਰਡ ਨੰਬਰ ਤਰਤਾਲੀ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਕੌਂਸਲਰ ਹਾਂ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਿੰਦਾ। ਮੈਂ ਨੌਜਵਾਨ ਪੀੜ੍ਹੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨਸ਼ਿਆਂ ਤੋਂ ਉੱਪਰ ਉੱਠੀਏ, ਆਪਣੇ ਬਜ਼ੁਰਗਾਂ ਦੀ ਸੇਵਾ ਕਰੀਏ, ਆਪਣੇ ਕਾਰੋਬਾਰ ਕਰੀਏ। ਲੋਕੀ ਦੂਸਰੀਆਂ ਸਟੇਟਾਂ ਤੋਂ ਆਣ ਕੇ ਸਾਡੇ ਇੱਥੇ ਵਿੱਚ ਕਾਬਜ਼ ਹੋਏ ਨੇ ਔਰ ਵੇਖੋ ਸਾਰੇ ਕਾਰੋਬਾਰ ਉਹਨਾਂ ਸਾਂਭੇ ਆ। ਮੈਂ ਨੌਜਵਾਨ, ਖਾਸ ਕਰਕੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਿੰਦਾ ਕਿ ਉਹ ਤਗੜੇ ਹੋ ਕੇ ਆਪੋ ਆਪਣੇ ਜਿਹੜੇ ਕਾਰੋਬਾਰ ਘਰਾਂ 'ਚ ਬੈਠ ਕੇ ਕਰਨ ਔਰ ਕੌਮ ਦੀ, ਦੇਸ਼ ਦੀ ਸੇਵਾ ਜਿਹੜੀ ਵੱਧ ਚੜ੍ਹ ਕੇ ਹਿੱਸਾ ਲੈਣ।